ਹਾਂਜੀ, ਆਪਾਂ ਨੇ ਲਿਆ ਹੈਂਗਰ। ਹੈਂਗਰ ਦੇ ਨਾਲ ਆਪਾਂ ਕਿਸ ਚੀਜ਼ ਦੀ ਸਫਾਈ ਕਰਾਂਗੇ? ਜਿਸ ਜਿਸ ਨੂੰ ਪਤਾ ਲੱਗ ਗਿਆ, ਵੀਡੀਓ ਦੇ ਪਹਿਲੇ ਕਲਿੱਪ 'ਚ ਕਮੈਂਟ ਕਰਕੇ ਜ਼ਰੂਰ ਦੱਸੋ ਵੀ ਆਪਾਂ ਕਿਸ ਚੀਜ਼ ਦੀ ਸਫਾਈ ਕਰ ਰਹੇ ਹਾਂ ਇਹਦੇ ਨਾਲ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। My life channel ਤੇ ਤੁਹਾਡਾ ਸਵਾਗਤ ਆ। ਉਮੀਦ ਕਰਦੇ ਹਾਂ ਕਿ ਸਾਰੇ ਹੀ ਠੀਕ ਠਾਕ ਹੋਵੋਗੇ। ਆਪਾਂ ਨੇ ਲਿਆ ਇੱਕ ਵੈਪਰ ਦਾ ਟੁੱਟਿਆ ਹੋਇਆ ਪਾਈਪ ਤੇ ਇੱਕ ਲਿਆ ਆਪਾਂ ਨੇ ਹੈਂਗਰ। ਇਹਨਾਂ ਤੋਂ ਆਪਾਂ ਦੇਸੀ ਜੁਗਾੜ ਦੇ ਨਾਲ ਇੱਕ ਮਸ਼ੀਨ ਬਣਾ ਰਹੇ ਹਾਂ, ਜਿਹਦੇ ਨਾਲ ਆਪਾਂ ਆਪਣੇ ਛੱਤ ਵਾਲੇ ਪੱਖੇ ਦੀ ਸਫਾਈ ਕਰਾਂਗੇ, ਕਿਉਂਕਿ ਨੀਚੇ ਆਪਾਂ ਸਾਰੇ ਹੀ ਸਫਾਈ ਕਰ ਲੈਂਦੇ ਹਾਂ, ਜਿਵੇਂ ਕਿ ਆਪਣੇ ਗੇਟ, ਟਾਕੀਆਂ ਹੋ ਗਈਆਂ ਜਾਂ ਆਪਣਾ ਫਰਨੀਚਰ ਹੋ ਗਿਆ, ਪਰ ਬਹੁਤ ਮੁਸ਼ਕਿਲ ਆਉਂਦੀ ਆਪਾਂ ਨੂੰ ਛੱਤ ਵਾਲੇ ਪੱਖੇ ਦੀ ਸਫਾਈ ਕਰਨੀ, ਕਿਉਂਕਿ ਇੱਥੇ ਆਪਾਂ ਨੂੰ ਕਿਸੇ ਦੀ ਹੈਲਪ ਦੀ ਜ਼ਰੂਰਤ ਹੁੰਦੀ ਆ। ਕਈ ਵਾਰ ਆਪਾਂ ਇਕੱਲੇ ਹੁੰਦੇ ਹਾਂ ਜਾਂ ਆਪਣੇ ਨੂੰ ਕਈ ਵਾਰ ਭੈਣਾਂ ਨੂੰ ਕਿਸੇ ਨੂੰ ਗੋਡਿਆਂ ਦੇ ਦਰਦ ਦੀ ਪ੍ਰੋਬਲਮ ਹੁੰਦੀ ਆ, ਉਤਰਨਾ ਚੜ੍ਹਨਾ ਟੇਬਲ ਚੇਅਰ 'ਤੇ ਆਪਾਂ ਕੁਰਸੀ ਰੱਖ ਕੇ ਵੀ ਪੱਖਾ ਸਾਫ਼ ਕਰ ਲਈਏ, ਬਹੁਤ ਬੜੀ ਮੁਸ਼ਕਿਲ ਆਉਂਦੀ ਆ। ਇਸ ਲਈ ਆਪਾਂ ਅੱਜ ਦੇਸੀ ਜਿਹੇ ਜੁਗਾੜ ਦੇ ਨਾਲ ਨੀਚੋਂ ਹੀ ਖੜ੍ਹ ਕੇ ਆਪਣੇ ਛੱਤ ਵਾਲੇ ਪੱਖਿਆਂ ਦੀ ਸਫਾਈ ਕਰਾਂਗੇ। ਵੀਡੀਓ ਨੂੰ ਪੂਰੀ ਦੇਖਿਓ। ਜੇਕਰ ਚੈਨਲ 'ਤੇ ਪਹਿਲੀ ਵਾਰੀ ਵਿਜ਼ਿਟ ਕਰ ਰਹੇ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਵੀਡੀਓ ਵਧੀਆ ਲੱਗਦੀ ਹੁੰਦੀ ਆ, ਲਾਈਕ ਤੇ ਸ਼ੇਅਰ ਕਰਨਾ ਭੁੱਲਿਆ ਨਾ ਕਰੋ। ਇਸ ਤਰ੍ਹਾਂ ਆਪਾਂ ਇਹਨੂੰ ਚੰਗੀ ਤਰ੍ਹਾਂ ਬੰਨ੍ਹ ਲਿਆ ਤੇ ਹੁਣ ਆਪਾਂ ਨੇ ਕੋਈ ਪੁਰਾਣਾ ਕੱਪੜਾ, ਖਾਸ ਕਰ ਆਪਾਂ ਨੇ ਪੁਰਾਣਾ ਤੌਲੀਆ ਵਗੈਰਾ ਲੈਣਾ, ਕਿਉਂਕਿ ਟਾਵਲ ਦੇ ਨਾਲ ਚੰਗੀ ਤਰ੍ਹਾਂ ਸਫਾਈ ਹੋ ਜਾਂਦੀ ਹੈ। ਟਾਵਲ ਨੂੰ ਆਪਾਂ ਨੇ ਹੈਂਗਰ ਦੀ ਦੋਨੋਂ ਸਾਈਡ ਇਸ ਤਰ੍ਹਾਂ ਲਪੇਟ ਦੇਣਾ ਤੇ ਉੱਪਰੋਂ ਆਪਾਂ ਨੇ ਡਿਸਕੋ ਦੇ ਨਾਲ ਚੰਗੀ ਤਰ੍ਹਾਂ ਬੰਨ੍ਹ ਕੇ ਇਹਨੂੰ ਗੱਠ ਦੇ ਦੇਣੀ ਆ। ਬਹੁਤ ਹੀ ਆਪਾਂ ਆਸਾਨ ਜਿਹੇ ਤਰੀਕੇ ਨਾਲ ਇਕੱਲੇ ਹੀ ਛੱਤ ਵਾਲੇ ਪੱਖੇ ਦੀ ਸਫਾਈ ਕਰ ਸਕਦੇ ਹਾਂ ਇਸ ਦੇ ਨਾਲ। ਇਸੇ ਤਰੀਕੇ ਨਾਲ ਆਪਾਂ ਦੂਜੀ ਸਾਈਡ 'ਤੇ ਲਪੇਟ ਦਾਂਗੇ ਟਾਵਲ ਨੂੰ ਤੇ ਚੰਗੀ ਤਰ੍ਹਾਂ ਨੂੰ ਮਜ਼ਬੂਤੀ ਨਾਲ ਆਪਾਂ ਇੱਥੇ ਗੱਠ ਦੇ ਦੇਵਾਂਗੇ ਡਿਸਕੋ ਦੇ ਨਾਲ। ਤੇ ਇੱਕ ਹੀ ਸਵਾਲ ਮੇਰਾ ਹੋਰ ਆ ਸਾਰੇ ਭੈਣ ਭਰਾਵਾਂ ਨੂੰ, ਜੋ ਜੋ ਮੇਰੀ ਵੀਡੀਓ ਦੇਖਦੇ ਨੇ, ਕਮੈਂਟ ਬਾਕਸ 'ਚ ਇਹ ਜ਼ਰੂਰ ਦੱਸਿਓ ਤੁਸੀਂ ਕਿਸ ਜਗ੍ਹਾ ਤੋਂ ਮੇਰੀ ਵੀਡੀਓ ਦੇਖ ਰਹੇ ਹੋ, ਤਾਂ ਕਿ ਮੇਰੇ ਮਨ ਨੂੰ ਥੋੜ੍ਹੀ ਜਿਹੀ ਖੁਸ਼ੀ ਮਿਲੇ ਵੀ ਮੇਰੀ ਵੀਡੀਓ ਕਿੱਥੇ ਤੱਕ ਤੱਕ ਜਾਂਦੀ ਆ।
ਲਓ ਜੀ, ਆਪਣਾ ਦੇਸੀ ਜੁਗਾੜ ਸੈੱਟ ਹੋ ਗਿਆ ਤੇ ਹੁਣ ਤੁਹਾਨੂੰ ਦਿਖਾਉਂਦੇ ਆ ਪੱਖਾ ਦੀ ਸਫਾਈ ਕਰਕੇ। ਦੇਖੋ, ਪੱਖਾ ਆਪਣਾ ਕਿੰਨਾ ਗਰਦੇ ਦੇ ਨਾਲ ਗੰਦਾ ਹੋਇਆ ਪਿਆ, ਕਿਉਂਕਿ ਆਪਾਂ ਛੇਤੀ ਸਾਫ਼ ਨਹੀਂ ਕਰ ਸਕਦੇ, ਕਿਉਂਕਿ ਆਪਾਂ ਨੂੰ ਕਿਸੇ ਨਾ ਕਿਸੇ ਦੀ ਹੈਲਪ ਦੀ ਜ਼ਰੂਰਤ ਰਹਿੰਦੀ ਹੈ। ਇਸ ਲਈ ਆਪਾਂ ਛੇਤੀ ਨਹੀਂ ਸਾਫ਼ ਕਰ ਪਾਉਂਦੇ। ਇਸ ਦੇ ਨਾਲ ਆਪਾਂ ਹਫਤੇ ਦੇ ਵਿੱਚ ਜੇਕਰ ਇੱਕ ਦੋ ਵਾਰ ਸਾਫ਼ ਕਰਾਂਗੇ ਤਾਂ ਇੰਨਾ ਗਰਦਾ ਵੀ ਨਹੀਂ ਜੰਮੂਗਾ ਆਪਣੇ ਪੱਖੇ 'ਤੇ। ਲਓ ਜੀ, ਆਪਾਂ ਇਸ ਤਰੀਕੇ ਨਾਲ ਇਹਨੂੰ ਹੁਣ ਵਿੱਚ ਫਸਾ ਕੇ ਪੱਖੇ ਦੇ ਫਰ ਦੇ ਵਿੱਚ ਐਵੇਂ ਸਫਾਈ ਕਰ ਸਕਦੇ ਹਾਂ। ਇਸ ਤਰ੍ਹਾਂ ਤੁਸੀਂ ਵੀ ਇਸ ਤਰੀਕੇ ਦੇ ਨਾਲ ਪੱਖੇ ਦੀ ਸਫਾਈ ਕਰ ਸਕਦੇ ਹੋ ਤੇ ਤੁਸੀਂ ਬਣਾ ਕੇ ਜ਼ਰੂਰ ਦੇਖਿਓ ਤੇ ਟਰਾਈ ਕਰਕੇ ਦੇਖਿਓ ਤੇ ਕਮੈਂਟ 'ਚ ਜ਼ਰੂਰ ਦੱਸਿਓ ਕਿਵੇਂ ਦਾ ਲੱਗਿਆ ਆਈਡੀਆ। ਜੇਕਰ ਵੀਡੀਓ ਵਧੀਆ ਲੱਗੀ ਹੈ ਤਾਂ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਅਤੇ ਲਾਈਕ ਜ਼ਰੂਰ ਕਰ ਦਿਆ ਕਰਿਓ। ਵੀਡੀਓ ਨੂੰ ਦੇਖਣ ਦੇ ਲਈ ਤੁਹਾਡਾ ਬਹੁਤ ਹੀ ਧੰਨਵਾਦ। ਲਓ ਜੀ, ਆਪਣਾ ਪੱਖਾ ਬਹੁਤ ਹੀ ਸਾਫ਼ ਹੋ ਜਾਊਗਾ। ਮਿਲਾਂਗੇ ਇੱਕ ਹੋਰ ਵੀਡੀਓ ਦੇ ਵਿੱਚ, ਜਦ ਤੱਕ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।